ਪੱਕਾ ਜਿਹੜਾ ਰੁਜ਼ਗਾਰ ਹੈ, ਉਹ ਖਤਮ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਲਖਵਿੰਦਰ ਸਿੰਘ।
ਸਾਰੇ ਵੇਖ ਲਓ ਮਲੇਰਕੋਟਲੇ ਦੇ ਲੋਕ ਕੋਈ ਅਸੀਂ ਪਰਚਿਆਂ ਤੋਂ ਡਰਨ ਵਾਲੇ ਲੋਕ ਨਹੀਂ, ਇਹਦਾ ਭੁਲੇਖਾ ਤੁਹਾਨੂੰ।
ਕਿਸਾਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਬਾਰਡਰਾਂ ਤੇ ਡਟੇ ਹੋਏ ਨੇ, ਉੱਥੇ ਦੂਜੇ ਪਾਸੇ BKU Ugrahan ਜਥੇਬੰਦੀਆਂ ਵੱਲੋਂ ਜਿਹੜਾ ਕਿ ਰੇਲਵੇ ਟਰੈਕ ਜਾਮ ਕੀਤਾ ਗਿਆ।
ਸਾਨੂੰ ਟੈਲੀਫੋਨ ਨੰਬਰ ਦੇ ਜਿਹੜਾ ਤੁਹਾਨੂੰ ਹੋਰ ਜ਼ਿਆਦਾ ਚਾਹੀਦਾ ਕਿਸੇ ਬੁਲਾ ਦੇ ਸਾਡਾ ਦੇ ਦਾਂਗੇ, ਨਹੀਂ ਸਾਨੂੰ ਘੰਟਾ ਤੁਹਾਡੇ ਬਹਿ ਜਾਂਦੇ, ਇੱਥੇ ਤੁਹਾਨੂੰ ਰੋਟ ਮਾਰ ਕੇ ਸਮਝਾ ਦਿੰਦੇ ਫਲਾਨੇ ਫਲਾਨੇ ਆ ਭਾਈ।
ਵੱਖ-ਵੱਖ ਜਗ੍ਹਾ ਤੇ ਰੇਲਵੇ ਟਰੈਕ ਜਾਮ ਕੀਤਾ ਗਿਆ, ਪਰ ਤਸਵੀਰਾਂ ਤੁਹਾਨੂੰ ਦਿਖਾਉਂਦਾ ਲੁਧਿਆਣਾ ਰਾਜਪੁਰੇ ਤਸਵੀਰਾਂ ਤੁਹਾਨੂੰ ਦਿਖਾਉਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਾਜਪੁਰਾ ਸਟੇਸ਼ਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਰੇਲਵੇ ਟਰੈਕ ਜਾਮ ਕੀਤਾ ਗਿਆ।
ਕੋਈ ਅੱਜ ਦਾ ਹੱਥਾਂ ਤੇ ਰੱਖੀ ਬੈਠੇ ਆ, ਸਾਡੇ ਗੁਰੂ ਤਾਂ ਹੱਥਾਂ ਦੇ ਚੀਜ਼ ਰੱਖ ਕੇ ਲੜੇ ਨੇ।
ਤਸਵੀਰਾਂ ਦੇਖ ਸਕਦੇ ਹੋ, ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿ ਇੱਥੇ ਕਿਸਾਨ ਇੱਥੇ ਬੈਠੇ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਰਾਜਪੁਰਾ ਸਟੇਸ਼ਨ ਦੀ ਤਸਵੀਰਾਂ ਨੇ।
ਉਹ ਅਸੀਂ ਇਹ ਪਰਚਿਆਂ ਪੁਰਚਿਆਂ ਤੋਂ ਡਰਨ ਵਾਲੇ ਨਹੀਂ ਹੈਗੇ।
ਤਸਵੀਰਾਂ ਦੇਖ ਸਕਦੇ ਹੋ, ਹਾਈਵੇ ਤੇ ਜਿਹੜਾ ਰਾਜਪੁਰਾ ਸਟੇਸ਼ਨ ਇੱਥੇ ਹੈਗਾ, ਉੱਥੇ ਦੀਆਂ ਤਸਵੀਰਾਂ ਨੇ।
ਪਰਚੇ ਜਿੰਨੇ ਮਰਜ਼ੀ ਪਈ ਜਾਣ, ਜਦੋਂ ਵੀ ਸਾਨੂੰ ਕੋਈ ਸੰਯੁਕਤ ਮੋਰਚੇ ਵੱਲੋਂ
ਤੁਹਾਨੂੰ ਤਸਵੀਰਾਂ ਦਿਖਾਈਆਂ, ਗੱਲਬਾਤ ਵੀ ਕਰਾਂਗੇ ਇੱਥੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਪਟਿਆਲਾ।
ਸਾਡੀ ਜਥੇਬੰਦੀ ਕਾਲ ਆ ਗਈ, ਉੱਥੇ ਭਰਾਵੋ ਦਿਲਪੁਰਾ ਵਿੱਚ ਕਰ ਦਾਂਗੇ।
ਸਰ, ਲਗਾਤਾਰ ਇੱਥੇ ਰੇਲਵੇ ਟਰੈਕ ਜਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਹ ਜੇ
ਹੈ
ਰੇਲਵੇ ਟਰੈਕ ਜਾਮ ਕੀਤਾ ਹੋਇਆ ਜੀ।
ਜਥੇਬੰਦੀਆਂ ਇਕੱਠੀਆਂ ਹੋ ਕੇ ਲੜਦੀਆਂ ਅੱਜ
ਅੱਜ ਦਾ ਜਿਹੜਾ ਰੇਲਵੇ ਟਰੈਕ ਜਾਮ ਕੀਤਾ ਗਿਆ ਹੈ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ 7 ਜਗ੍ਹਾ ਦੇ ਉੱਪਰ ਇਹ ਰੇਲਵੇ ਟਰੈਕ ਜਾਮ ਕੀਤੇ ਨੇ।
ਹੱਥ ਢੱਕਣ ਨਹੀਂ ਖੋਲ ਦਿੰਦੇ, ਟਪਾਲ ਦੇ ਸਾਰੇ ਹੱਥੋਂ ਪੱਤੇ ਟਪਾ ਕੇ ਗਏ ਤੇ ਗਏ ਹੋ। ਜਦੋਂ ਪਿਛਲੀ ਵਾਰ ਬਹੁਤ ਭਰਾਵਾਂ ਨੇ ਜਾਂ ਉਗਰਾਹਾਂ ਵਾਲੇ ਬੈਠੇ ਰਹੇ ਨੇ, ਦੂਜੇ ਬੈਠੇ ਰਹੇ ਨੇ, ਉਗਰਾਹਾਂ ਨੇ ਜਦੋਂ ਵੀ ਸੰਯੁਕਤ ਮੋਰਚੇ ਦੀ ਕਾਲ ਤੇ ਸੰਯੁਕਤ ਮੋਰਚੇ ਦੀ ਰਾਏ ਨਾਲ ਚੱਲੇ ਨੇ, ਉਦੋਂ ਇਹ ਗੱਲ ਕਹੀ ਸੀ 32 ਦੀਆਂ 32 ਜਥੇਬੰਦੀਆਂ ਨੇ ਵੀ ਭਰਾਵੋ ਜਿੱਥੇ ਪੁਲਿਸ ਰੋਕੂਗੀ ਉੱਥੇ ਹੀ ਬੈਠਾਂਗੇ।
ਇਹ ਰੇਲਵੇ ਟਰੈਕ ਸਾਡਾ ਚੌਕ ਨਹੀਂ ਦੀ ਕੋਈ, ਨਾ ਸਾਡਾ ਸੌਂਕ ਦੀ ਕੋਈ ਵੀ ਅਸੀਂ ਲੋਕਾਂ ਨੂੰ ਪਰੇਸ਼ਾਨ ਕਰੀਏ, ਕਿਉਂਕਿ ਸਾਡੇ ਦੇਸ਼ ਦੀ ਮੌਜੂਦਾ ਜਿਹੜੀ ਮੋਦੀ ਸਰਕਾਰ ਹੈ, ਪੰਜਾਬ ਦੇ ਲੋਕ ਜਾਂ ਭਾਰਤ ਦੇ ਲੋਕ ਜਿਹੜੇ ਇਹਨਾਂ ਸਰਕਾਰਾਂ ਦੇ ਸਤਾਏ ਹੋਏ ਨੇ, ਇਹਨਾਂ ਸਰਕਾਰਾਂ ਤੋਂ ਆਪਦੇ ਚੁੱਲ੍ਹੇ ਨੂੰ ਮਗਦਾ ਰੱਖਣ ਵਾਸਤੇ ਕੁਝ ਇਹਨਾਂ ਦੀਆਂ ਮੰਗਾਂ ਨੇ ਕਿਸਾਨਾਂ ਦੀਆਂ, ਜਿਹਦੇ ਵਿੱਚ ਇਹ ਮੰਗ ਕਰਦੇ ਨੇ ਵੀ ਇੱਕ ਤਾਂ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਹੈ WTO ਤੋਂ ਬਾਹਰ ਆਵੇ।
ਪਰ ਉਗਰਾਹਾਂ ਜਥੇਬੰਦੀ ਬੈਠੀ ਆ ਭਰਾਵੋ ਇੱਕ ਵੀ ਭਰਾਵੋ ਜੇ ਕਿਸੇ ਦਾ ਗੋਡਾ ਟੁੱਟ ਗਿਆ ਕੋਈ ਗੱਲ ਨਹੀਂ, ਪਰ ਆਪ ਨਹੀਂ ਤੋੜਦੇ ਫੈਸਲਾ।
ਦੂਸਰੀ ਮੰਗ ਹੈ ਵੀ ਜਿਹੜਾ ਕਿਸਾਨਾਂ ਸਿਰ ਕਰਜ਼ਾ ਚੜ੍ਹਿਆ ਹੋਇਆ ਕਰਜ਼ਾ ਖਤਮ ਹੋਵੇ।
ਦੂਜੇ ਦਿਨ ਤੁਰਿਆ ਫਿਰਦੇ ਸਾਰੇ ਜਥੇਬੰਦੀਆਂ ਟੁੱਟ ਕੇ ਸਾਈਡ ਤੇ ਉਹਨਾਂ ਦੇ।
ਇੱਕ ਬਿਜਲੀ ਐਕਟ 2020 ਇਹ ਰੱਦ ਕੀਤਾ ਜਾਵੇ, ਸਾਰੀਆਂ ਫਸਲਾਂ ਤੇ MSP ਮਿਲੇ।
ਠੀਕ ਆ, ਕੁਛ ਸਿਆਸੀ ਹੁੰਦੇ ਨੇ, ਉੱਥੇ ਵੀ ਇੱਕ ਪੁਲਿਸ ਵਾਲਾ ਫੜਿਆ ਗਿਆ ਆ ਕੱਲ੍ਹ ਵਾਲੇ ਧਰਨੇ ਤੇ।
ਲਖੀਮਪੁਰ ਖੀਰੀ ਦੇ ਜਿਹੜੇ ਸਾਡੇ 4 ਕਿਸਾਨਾਂ ਨੂੰ ਦਿੱਲੀ ਅੰਦੋਲਨ ਵਕਤ ਰੌਂਦਿਆ ਗਿਆ ਸੀ, ਰਗੜਿਆ ਗਿਆ ਸੀ, ਉਹਨਾਂ ਦੇ ਕਾਤਲਾਂ ਨੂੰ ਸਜ਼ਾਵਾਂ ਮਿਲਣ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਮਿਲੇ।
ਉਹ ਮੇਰੇ ਵੱਲ ਧਿਆਨ ਦਿਓ ਕਿਹੜੇ ਬੱਟ ਤੇ ਫੜਿਆ ਗਿਆ, ਖਨੌਰੀ ਫੜਿਆ ਗਿਆ ਜਾਂ ਇੱਧਰ ਫੜਿਆ ਗਿਆ? ਖਨੌਰੀ। ਉੱਥੇ ਪੁਲਿਸ ਵਾਲਾ ਹਰਿਆਣੇ ਦਾ ਵਿੱਚ ਬੁਲਾ ਰਹੇ ਨੇ, ਫੋਟੋਆਂ ਲੈਂਦਾ, ਨਾਲ ਲੈਂਦਾ ਰੋੜੇ ਮਾਰਦਾ।
ਐਵੇਂ ਕਈ ਮੰਗਾਂ, ਇੱਕ ਬੁਢੇਪਾ ਪੈਨਸ਼ਨ ਹੋ ਗਈ ਵੀ 60 ਸਾਲ ਦੇ ਬਜ਼ੁਰਗ ਦੀ ਬੁਢੇਪਾ ਪੈਨਸ਼ਨ ਲੱਗਣੀ ਚਾਹੀਦੀ ਹੈ।
ਅਸੀਂ ਇਹ ਕਹਿੰਦੇ ਆ ਜਿਹੜਾ ਸਾਡਾ ਕੇਡਰ ਆਉਂਦਾ ਨਾ, ਸਾਨੂੰ ਕੱਲੇ ਕੱਲੇ ਪਿੰਡ ਦੇ ਆਗੂ ਦਾ ਸਾਰਿਆਂ ਦਾ ਪਤਾ ਹੁੰਦਾ।
ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਮੋਰਚਾ ਲਾਇਆ ਗਿਆ, ਇਹਨਾਂ ਮੰਗਾਂ ਨੂੰ ਲੈ ਕੇ ਜਿਹੜੇ ਪੰਜਾਬ ਦੇ ਕਿਸਾਨ ਨੇ ਇੱਕ ਥੋੜਾ ਛੋਟਾ ਜਿਹਾ ਥੜਾ ਉਹ ਦਿੱਲੀ ਵੱਲ ਨੂੰ ਜਦੋਂ ਕੂਚ ਕਰਿਆ, ਸਾਡੀ ਸੈਂਟਰ ਸਰਕਾਰ ਉਹਨਾਂ ਤੋਂ ਬੁਖਲਾਹਟ ਦੇ ਵਿੱਚ ਆ ਕੇ ਉਹਨਾਂ ਨੇ ਐਡੇ ਤਕੜੇ ਬੈਰੀਕੇਡ ਕੀਤੇ, ਇੰਨਾ ਤਸ਼ੱਦਦ ਸਾਡੇ ਪੰਜਾਬ ਦੇ ਕਿਸਾਨਾਂ ਤੇ ਢਾਇਆ ਵੀ ਉਹਨਾਂ ਦੇ ਪੱਟਾਂ ਦੇ ਵਿੱਚ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਡੇਗੇ ਗਏ, ਉਹਨਾਂ ਦੇ ਪੈਰ ਤੱਕ ਵੀ ਤੋੜੇ ਗਏ ਕਈਆਂ ਕਿਸਾਨਾਂ ਦੇ।
ਜੇ ਸਾਡਾ ਪਿੰਡ ਕਾਈ ਦਾ ਵੀ ਨਵਾਂ ਬੰਦਾ ਆ ਜਾਏ ਟੀਮ ਦੇ ਵਿੱਚ, ਅਸੀਂ ਪੁੱਛਦੇ ਹਾਂ, ਕਹਿੰਦੇ ਵੀ ਆਹ ਬੰਦਾ ਤੇਰੇ ਨਾਲ ਆਇਆ। ਇੰਨਾ ਸਾਡੇ ਰੱਖੇ ਹੋਏ ਨੇ ਪੂਰੇ ਐ ਧਿਆਨ ਸਾਡਾ ਕੇਡਰ ਹਰ ਬਲਾਕ ਦੇ ਬੰਦੇ ਰੱਖੇ ਹੋਏ ਨੇ, ਧਿਆਨ ਰੱਖਣਾ। ਸਾਡੀ ਜਥੇਬੰਦੀ ਨਹੀਂ ਬਣ ਸਕਦਾ। ਜੇ ਤਾਂ ਬੀਏਪੀ ਵਾਲੇ ਆਏ ਕੋ ਉਹਦੀ ਪਛਾਣ ਵੀ ਕਹਿੰਦਾ ਭਰਾਵੋ ਤੁਹਾਡਾ ਕੰਮ ਇੱਥੇ ਨਹੀਂ, ਤੁਸੀਂ ਉਹ ਉੱਧਰ ਜਾ ਕੇ ਆਪਦਾ ਕਰੋ ਜਿਹੜਾ ਤੁਹਾਡਾ ਕੰਮ ਆ।
ਆਪਾਂ ਦੇਖੇ ਨੇ 200 ਦੇ ਕਰੀਬ ਸਾਡੇ ਕਿਸਾਨ ਫੱਟੜ ਕਰੇ ਨੇ। ਅੱਜ ਅਸੀਂ ਕੇਂਦਰ ਦੀ ਮੋਦੀ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੀ ਅੱਜ 5 ਵਜੇ ਮੀਟਿੰਗ ਹੈ, ਅਸੀਂ ਕਹਿੰਦੇ ਵੀ ਇਹ ਸਾਰਥਕ ਹੋਵੇ, ਇਹਦੇ ਵਿੱਚ ਸਿੱਟੇ ਕੱਢੇ, ਜੋ ਮੰਗਾਂ ਨੇ ਪੰਜਾਬ ਦੇ ਲੋਕਾਂ ਦੀਆਂ ਉਹ ਮੰਗਾਂ ਮੰਨੇ।
ਅੱਜ ਤਾਂ ਜਾਬ ਦੇ ਨਾਲ ਚੱਲਦੇ ਆ। ਅੱਜ ਖੜਿਆ ਭਾਈਆਂ ਨਾਲ, ਸੰਯੁਕਤ ਮੋਰਚਾ ਵੀ ਆ ਗਿਆ ਵਿੱਚ। ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ ਚੌਵੀਆਂ ਵੋਟਾਂ
ਜੇਕਰ ਮੋਦੀ ਸਰਕਾਰ ਇਹ ਮੰਗਾਂ ਨਹੀਂ ਮੰਨਦੀ ਤਾਂ ਆਹ ਪੰਜਾਬ ਦੇ ਜਿਹੜੇ ਲੋਕ ਨੇ ਅੱਜ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਵੱਲ ਨੂੰ ਵੀ ਇਹ ਵੱਡਾ ਕੇਡਰ ਹੈ ਜਿਹੜਾ, ਹਜੇ ਕੁਝ ਕੇਡਰ ਪੰਜਾਬ ਦੇ ਵਿੱਚੋਂ ਗਿਆ ਸੀ, ਵੱਡੀ ਗਿਣਤੀ ਦੇ ਵਿੱਚ ਜਿਹੜਾ ਕੇਡਰ ਹੈ ਉਹ ਦਿੱਲੀ ਜਾਣ ਵਾਸਤੇ ਤਿਆਰ ਹੈ, ਸੰਯੁਕਤ ਮੋਰਚੇ ਦੀ ਕਾਲ ਨੂੰ ਉਡੀਕ ਰਿਹਾ ਹੈ। ਮੋਦੀ ਸਰਕਾਰ ਨੂੰ ਇਹ ਮੰਨ ਲੈਣਾ ਚਾਹੀਦਾ ਵੀ ਅਸੀਂ 2024 ਦੇ ਵਿੱਚ ਰਾਜ ਸੱਤਾ ਹਥਿਆਉਣੀ ਹੈ। ਜੇ ਰਾਜ ਸੱਤਾ ਹਥਿਆਉਣਾ ਚਾਹੁੰਦੇ ਨੇ, ਪਿੰਡਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਤਾਂ ਇਹ ਮੰਗਾਂ ਇਹਨਾਂ ਨੂੰ ਮੰਨਣੀਆਂ ਪੈਣੀਆਂ ਨੇ, ਨਹੀਂ ਲੋਕ ਵਿਰੋਧ ਦਾ ਜਿਹੜਾ ਸਾਹਮਣਾ ਇਹਨਾਂ ਨੂੰ ਕਰਨਾ ਪਊ।
ਜੀ ਬਿਲਕੁਲ, ਹੋਰ ਵੀ ਇੱਥੇ ਕਿਸਾਨ ਆਗੂ ਮੌਜੂਦ ਨਾਲ ਗੱਲਬਾਤ ਕਰਾਂਗੇ। ਸਰ, ਕਿੰਨੇ ਤੋਂ ਕਿੰਨੇ ਘੰਟੇ ਤੱਕ ਰੇਲਵੇ ਟਰੈਕ ਜਿਹੜਾ ਜਾਮ ਕੀਤਾ ਗਿਆ?
ਇਹ ਜੀ ਅੱਜ ਦਾ ਹੈਗਾ ਜਿਹੜਾ ਪ੍ਰੋਗਰਾਮ ਆ ਸੰਯੁਕਤ ਕਿਸਾਨ ਮੋਰਚੇ ਦਾ, ਇਹ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ 12 ਤੋਂ 3 ਵਜੇ ਤੱਕ ਦਾ, ਤੇ ਨਾਲ ਸਾਰੇ ਟੋਲ ਟੈਕਸ ਜੋ ਅੱਜ ਕੀਤੇ ਗਏ ਨੇ 3 ਘੰਟੇ ਲਈ ਫਰੀ। ਇਹ ਐਕਸ਼ਨ ਸੈਂਟਰ ਦੀ ਸਰਕਾਰ ਨੂੰ ਇੱਕ ਭੁਲੇਖਾ ਕੱਢਣ ਲਈ ਗੱਲ ਦੱਸੀ ਗਈ ਆ ਕਿ ਜੇ ਤੁਸੀਂ ਸਾਡੀ ਸੈਨਾ ਗਈ ਆ ਜਿਹੜੀ ਸਾਡੇ ਕਿਸਾਨਾਂ ਦੀ, ਜੇ ਤੁਸੀਂ ਸਮਝ ਲਓਗੇ ਉਹ ਇਕੱਲੇ ਨੇ ਜਾਂ ਅਸੀਂ ਉਹਨਾਂ ਨੂੰ ਅੱਥਰੂ ਗੈਸਾਂ ਨਾਲ, ਗੋਲੀਆਂ ਨਾਲ ਅਸੀਂ ਕਰਕੇ ਕਰ ਦਿਆਂਗੇ, ਤਾਂ ਉਹ ਭੁਲੇਖੇ ਚੋਂ ਕੱਢਣ ਲਈ ਅੱਜ ਐਸਕੇਐਮ ਨੇ ਅੱਜ ਇਹ ਪ੍ਰੋਗਰਾਮ ਦਿੱਤਾ। ਜਿਹੜਾ ਅੱਜ ਦਾ ਇਹ ਪ੍ਰੋਗਰਾਮ ਆ, ਇਹ ਸਰਕਾਰ ਨੂੰ ਪਿਛਲੇ ਦਿਨੀ ਜਿਹੜਾ ਤਸ਼ੱਦਦ ਕੀਤਾ ਇਹਨਾਂ ਨੇ ਸ਼ੰਭੂ ਖਨੌਰੀ ਬਾਰਡਰ ਤੇ ਡੱਬਵਾਲੀ ਦੇ, ਉਹ ਉਹਨਾਂ ਨੂੰ ਦੱਸਣ ਲਈ ਕੀਤਾ ਕਿ ਅਸੀਂ ਵੀ ਤਿਆਰ ਆ। ਕੱਲ੍ਹ ਦਾ ਭਾਰਤ ਬੰਦ ਦਾ ਪ੍ਰੋਗਰਾਮ ਆ ਜਿਹੜਾ ਪੂਰੇ ਵੱਡੀ ਪੱਧਰ ਤੇ ਹੋਣਾ ਵਾ। ਉਹ ਤੋਂ ਬਾਅਦ ਜਲਦੀ ਮੀਟਿੰਗ ਆ, ਜੇ ਸਰਕਾਰ ਨਾ ਮੰਗਾਂ ਮੰਨਦੀ ਆ ਤਾਂ ਇਹ ਸੰਘਰਸ਼ ਤਿੱਖਾ ਹੋਊ। ਤੇ ਦੇਖੋ ਤੁਸੀਂ, ਗੱਲ ਇਹ ਆ ਕਿ ਹਰਿਆਣੇ ਨੂੰ ਕੀ ਤਕਲੀਫ ਆ ਖੱਟਰ ਸਰਕਾਰ ਨੂੰ, ਜਾ ਰਹੇ ਕਿਸਾਨ ਜਾਣ।
ਜੀ ਬਿਲਕੁਲ, ਮੈਂ ਤੁਸੀਂ ਕੇਂਦਰ ਸਰਕਾਰ ਦੀ ਗੱਲ ਕਰਦੇ ਹੋ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕਹਿੰਦਾ ਕਿ ਭਗਵੰਤ ਮਾਨ ਜਿਹੜੇ ਸ਼ਾਮਿਲ ਹੋ ਸਕਦੇ ਨੇ, ਤੁਹਾਨੂੰ ਕੀ ਲੱਗਦਾ ਕਿੱਧਰ ਦਾ ਸਿੱਟਾ ਰਹੇਗਾ ਉਹਦੇ ਅੰਦਰ?
ਤੇ ਭਗਵੰਤ ਮਾਨ ਜੀ ਦੀ ਗੱਲ ਕਰ ਰਹੇ ਹੋ? ਦੇਖੋ, ਜੇ ਉਹ ਸ਼ਾਮਲ ਜੇ ਹੋਣਗੇ, ਸੈਂਟਰ ਦੀ ਆ ਰਹੀ ਆ, ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਹੋ ਰਹੀ ਆ, ਉਹ ਹੁਣ ਉਹਨਾਂ ਨੂੰ ਆਪਣੇ ਰਾਜ ਦੇ ਆਪਣੇ ਲੋਕਾਂ ਦਾ ਪੱਖ ਰੱਖਣਾ ਚਾਹੀਦਾ। ਜੇ ਉਹ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਆ ਤਾਂ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਉਹਨਾਂ ਨੂੰ ਵੀ ਕਿਸਾਨਾਂ ਦੀਆਂ ਮੰਗਾਂ ਦੇ ਵਿੱਚ ਠੋਸ ਕੇ ਸਟੈਂਡ ਲੈਣਾ ਚਾਹੀਦਾ ਕਿ ਜਿਹੜੀਆਂ ਤੁਸੀਂ ਕਿਸਾਨਾਂ ਨਾਲ ਮੰਗਾਂ ਮੰਨੀਆਂ ਉਹ ਲਾਗੂ ਕਰੋ। ਅਸੀਂ ਤਾਂ ਅਜੇ ਪੰਜਾਬ ਸਰਕਾਰ ਤੋਂ ਵੀ ਮੰਗਾਂ ਮਨਾਉਣੀਆਂ ਨੇ, ਜਿਹੜੀਆਂ ਭਗਵੰਤ ਮਾਨ ਨੇ ਸਾਡੇ ਨਾਲ ਮੰਨੀਆਂ ਹੋਈਆਂ ਨੇ ਉਹ ਨਹੀਂ ਅਜੇ ਲਾਗੂ ਹੋਈਆਂ, ਅਸੀਂ ਤਾਂ ਉਹਨਾਂ ਨਾਲ ਵੀ ਅਜੇ ਗੱਲ ਕਰਨੀ ਆ। ਇੱਧਰੋਂ ਤਾਂ ਹੁਣ ਸੈਂਟਰ ਨਾਲੇ ਪਹਿਲਾਂ ਗੱਲਾਂ ਕਰਨੀਆਂ ਨੇ, ਜ਼ਰੂਰੀ ਆ। ਤੋ ਇਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਆ ਤੇ ਨਾਲ ਜਿਹੜਾ ਆਉਣ ਵਾਲਾ ਦਿਨਾਂ ਦਾ ਐਕਸ਼ਨ ਆ, ਇਹ ਵੱਡਾ ਹੋਊਗਾ। ਅੱਜ ਇੱਕ ਟ੍ਰੇਲਰ ਦਿਖਾਤਾ ਕਿ ਸਾਰੇ ਅਸੀਂ ਇਕੱਠੇ ਆ ਤੇ ਵੱਡਾ ਐਕਸ਼ਨ ਕਰਾਂਗੇ ਹੁਣ ਅਸੀਂ।
ਅੱਛਾ, ਵੱਖ-ਵੱਖ ਜਗ੍ਹਾ ਤੇ ਜਿਵੇਂ ਕਿ ਰੇਲਵੇ ਟਰੈਕ ਜਾਮ ਕੀਤੇ ਗਏ, ਲੋਕ ਬੜੇ ਪਰੇਸ਼ਾਨ ਹੁੰਦੇ ਆ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕ ਜਿਹੜੇ ਆਉਣ ਜਾਣ ਵਾਲੇ ਸਫ਼ਰ ਕਰਦੇ ਆ, ਕੋਈ ਕੰਮ ਕਾਰ ਦੇ ਵਿੱਚ ਜਾਂਦਾ, ਕਈਆਂ ਦਾ ਕੰਮ ਬਾਹਰ ਅੰਦਰ ਹੁੰਦਾ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਪਤਾ ਹੈ ਸਾਰਾ ਕੁਝ, ਕਿਉਂਕਿ ਪਿਛਲੇ ਅੰਦੋਲਨ ਦੇ ਦੌਰਾਨ ਇਹਨਾਂ ਨੇ ਲੋਕਾਂ ਨੂੰ ਬਹੁਤ ਭਟਕਾਉਣ ਦੀ ਕੋਸ਼ਿਸ਼ ਕੀਤੀ। ਕਿਸਾਨ ਅੰਦੋਲਨ ਦੌਰਾਨ 13 ਮਹੀਨੇ ਚੱਲਿਆ, ਲੋਕਾਂ ਦੀਆਂ ਸੜਕਾਂ ਨਹੀਂ ਰੋਕੀਆਂ, ਲੋਕ ਸਰਕਾਰ ਕਿਸਾਨ ਸੜਕਾਂ ਤੇ ਬੈਠ ਕੇ ਸੜਕਾਂ ਛੱਡੀਆਂ, ਪਰ ਹੁਣ ਲੋਕ ਸਾਰੇ ਜਾਣਦੇ ਆ। ਕੁਛ ਕੁ ਮਾੜੀ ਮੋਟੀ ਪਰੇਸ਼ਾਨੀ ਹੁੰਦੀ ਆ, NRI ਭਰਾ ਉਹ ਕਹਿੰਦੇ ਅਸੀਂ ਕੋਈ ਨਹੀਂ 2 ਘੰਟੇ ਦਾ ਸਫ਼ਰ ਵੱਧ ਕਰਕੇ ਲੰਘ ਜਾਂਗੇ, ਤੇ ਰੋਕੀਆਂ ਤਾਂ ਸੜਕਾਂ ਸਰਕਾਰਾਂ ਨੇ ਨਾ, ਕਿਸਾਨ ਦਾ 13 ਨੂੰ ਇਹ ਸੜਕਾਂ 10 ਦੀਆਂ ਰੋਕੀਆਂ ਹੋਈਆਂ ਨੇ। ਜੇ ਅੱਜ ਟ੍ਰੇਨ ਰੋਕੀ ਆ, ਇਹ ਸਰਕਾਰ ਦੇ ਦਬਾਅ ਆ ਤੇ ਲੋਕ ਸਾਡੇ ਨਾਲ ਆ। ਲੋਕਾਂ ਨੂੰ ਵੀ ਪਤਾ ਵਾ ਕਿ ਸਾਡੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕਾ ਹੋ ਰਿਹਾ, ਇਸ ਕਰਕੇ ਉਹ ਨਾਲ ਨੇ।
ਅੱਛਾ, ਜੇਕਰ ਗੱਲ ਕਰੀਏ ਜੇ ਅੱਜ ਦੀ ਮੀਟਿੰਗ ਵਿੱਚ ਸਿੱਟਾ ਕੋਈ ਨਹੀਂ ਨਿਕਲਦਾ ਅੱਜ ਦੀ ਮੀਟਿੰਗ 'ਚ, ਤੇ ਜਿਹੜਾ BKU Ugrahan ਦਾ ਜਿਹੜਾ ਜਿਵੇਂ ਤੁਸੀਂ ਰੇਲਵੇ ਟਰੈਕ ਜਾਮ ਕੀਤਾ, ਅੱਗੇ ਵੀ ਕੰਟੀਨਿਊ ਰਹੇਗਾ ਇੱਦਾਂ ਹੀ ਕਿ ਜਾਂ ਹੋਰ ਸੰਘਰਸ਼ ਤਿੱਖਾ ਹੋਊਗਾ?
ਨਹੀਂ, ਆਹ ਅੱਜ ਦਾ ਐਕਸ਼ਨ ਹੋਰ ਸੀਗਾ ਜੀ। ਅਗਲਾ ਐਕਸ਼ਨ ਕੱਲ੍ਹ ਨੂੰ 16 ਦਾ ਬੰਦ ਆ ਤੇ 18 ਤਰੀਕ ਨੂੰ SKM ਦੀ ਲੁਧਿਆਣੇ ਮੀਟਿੰਗ ਆ, ਜਿਹਦੇ ਵਿੱਚ ਜੇ ਸਰਕਾਰ ਨੇ ਇਹ ਗੱਲਾਂ ਨਹੀਂ ਮੰਨੀਆਂ, ਜੋ SKM ਦਾ ਨਾਲ ਦੀ ਨਾਲ ਆ ਗਿਆ, ਸਾਡੀ ਜਥੇਬੰਦੀ ਉਹ ਤੇ ਖੜੂਗੀ, ਤੇ ਚਾਹੇ ਉਹ ਦਿੱਲੀ ਦਾ ਪ੍ਰੋਗਰਾਮ ਜਲਦੀ ਆਊਗਾ ਤਾਂ ਦਿੱਲੀ ਜ਼ਰੂਰ ਜਾਣਾ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਦੁਬਾਰਾ ਕਿ ਇਹ ਰਾਜਪੁਰਾ ਸਟੇਸ਼ਨ ਹੈ, ਜਿੱਥੇ ਕਿ BKU ਏਕਤਾ ਉਗਰਾਹਾਂ ਵੱਲੋਂ ਜਿਹੜਾ ਕਿ ਕਿਸਾਨ ਇੱਥੇ
ਕੀ ਤਕਲੀਫ ਆ ਖੱਟਰ ਸਰਕਾਰ ਨੂੰ? ਜਾ ਰਿਹਾ ਕਿਸਾਨ ਜਾਣ।
ਜੀ ਬਿਲਕੁਲ, ਤੁਸੀਂ ਕੇਂਦਰ ਸਰਕਾਰ ਦੀ ਗੱਲ ਕਰਦੇ ਹੋ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕਹਿੰਦਾ ਕਿ ਭਗਵੰਤ ਮਾਨ ਜਿਹੜੇ ਸ਼ਾਮਿਲ ਹੋ ਸਕਦੇ ਨੇ, ਤੁਹਾਨੂੰ ਕੀ ਲੱਗਦਾ ਕਿੱਧਰ ਦਾ ਸਿੱਟਾ ਰਹੇਗਾ ਉਹਦੇ ਅੰਦਰ?
ਇਹ ਭਗਵੰਤ ਮਾਨ ਜੀ ਦੀ ਗੱਲ ਕਰ ਰਹੇ ਹੋ? ਦੇਖੋ, ਜੇ ਉਹ ਸ਼ਾਮਲ ਜੇ ਹੋਣਗੇ, ਸੈਂਟਰ ਦੀ ਆ ਰਹੀ ਆ, ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਹੋ ਰਹੀ ਆ, ਉਹ ਹੁਣ ਉਹਨਾਂ ਨੂੰ ਆਪਣੇ ਰਾਜ ਦੇ ਆਪਣੇ ਲੋਕਾਂ ਦਾ ਪੱਖ ਰੱਖਣਾ ਚਾਹੀਦਾ। ਜੇ ਉਹ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਆ ਤਾਂ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਉਹਨਾਂ ਨੂੰ ਵੀ ਕਿਸਾਨਾਂ ਦੀਆਂ ਮੰਗਾਂ ਦੇ ਵਿੱਚ ਠੋਸ ਕੇ ਸਟੈਂਡ ਲੈਣਾ ਚਾਹੀਦਾ ਕਿ ਜਿਹੜੀਆਂ ਤੁਸੀਂ ਕਿਸਾਨਾਂ ਨਾਲ ਮੰਗਾਂ ਮੰਨੀਆਂ ਉਹ ਲਾਗੂ ਕਰੋ। ਅਸੀਂ ਤਾਂ ਅਜੇ ਪੰਜਾਬ ਸਰਕਾਰ ਤੋਂ ਵੀ ਮੰਗਾਂ ਮਨਾਉਣੀਆਂ ਨੇ, ਜਿਹੜੀਆਂ ਭਗਵੰਤ ਮਾਨ ਨੇ ਸਾਡੇ ਨਾਲ ਮੰਨੀਆਂ ਹੋਈਆਂ ਨੇ ਉਹ ਨਹੀਂ ਅਜੇ ਲਾਗੂ ਹੋਈਆਂ, ਅਸੀਂ ਤਾਂ ਉਹਨਾਂ ਨਾਲ ਵੀ ਅਜੇ ਗੱਲ ਕਰਨੀ ਆ। ਇੱਧਰੋਂ ਤਾਂ ਹੁਣ ਸੈਂਟਰ ਨਾਲੇ ਪਹਿਲਾਂ ਗੱਲਾਂ ਕਰਨੀਆਂ ਨੇ ਜ਼ਰੂਰੀ ਆ। ਤੋ ਇਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਆ ਤੇ ਨਾਲ ਜਿਹੜਾ ਆਉਣ ਵਾਲਾ ਦਿਨਾਂ ਦਾ ਐਕਸ਼ਨ ਆ, ਇਹ ਵੱਡਾ ਹੋਊਗਾ। ਅੱਜ ਇੱਕ ਟ੍ਰੇਲਰ ਦਿਖਾਤਾ ਕਿ ਸਾਰੇ ਅਸੀਂ ਇਕੱਠੇ ਆ ਤੇ ਵੱਡਾ ਐਕਸ਼ਨ ਕਰਾਂਗੇ ਹੁਣ।
ਅੱਛਾ, ਵੱਖ-ਵੱਖ ਜਗ੍ਹਾ ਤੇ ਜਿਵੇਂ ਕਿ ਰੇਲਵੇ ਟਰੈਕ ਜਾਮ ਕੀਤੇ ਗਏ, ਲੋਕ ਬੜੇ ਪਰੇਸ਼ਾਨ ਹੁੰਦੇ ਆ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕ ਜਿਹੜੇ ਆਉਣ ਜਾਣ ਵਾਲੇ ਸਫ਼ਰ ਕਰਦੇ ਆ, ਕੋਈ ਕੰਮ ਕਾਰ ਦੇ ਵਿੱਚ ਜਾਂਦਾ, ਕਈਆਂ ਦਾ ਕੰਮ ਬਾਹਰ ਅੰਦਰ ਹੁੰਦਾ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਪਤਾ ਹੈ ਸਾਰਾ ਕੁਝ, ਕਿਉਂਕਿ ਪਿਛਲੇ ਅੰਦੋਲਨ ਦੇ ਦੌਰਾਨ ਇਹਨਾਂ ਨੇ ਲੋਕਾਂ ਨੂੰ ਬਹੁਤ ਭਟਕਾਉਣ ਦੀ ਕੋਸ਼ਿਸ਼ ਕੀਤੀ। ਕਿਸਾਨ ਅੰਦੋਲਨ ਦੌਰਾਨ 13 ਮਹੀਨੇ ਚੱਲਿਆ, ਲੋਕਾਂ ਦੀਆਂ ਸੜਕਾਂ ਨਹੀਂ ਰੋਕੀਆਂ, ਲੋਕ ਸਰਕਾਰ ਕਿਸਾਨ ਸੜਕਾਂ ਤੇ ਬੈਠ ਕੇ ਸੜਕਾਂ ਛੱਡੀਆਂ, ਪਰ ਹੁਣ ਲੋਕ ਸਾਰੇ ਜਾਣਦੇ ਆ। ਕੁਛ ਕੁ ਮਾੜੀ ਮੋਟੀ ਪਰੇਸ਼ਾਨੀ ਹੁੰਦੀ ਆ, NRI ਭਰਾ ਉਹ ਕਹਿੰਦੇ ਅਸੀਂ ਕੋਈ ਨਹੀਂ 2 ਘੰਟੇ ਦਾ ਸਫ਼ਰ ਵੱਧ ਕਰਕੇ ਲੰਘ ਜਾਂਗੇ, ਤੇ ਰੋਕੀਆਂ ਤਾਂ ਸੜਕਾਂ ਸਰਕਾਰਾਂ ਨੇ ਨਾ, ਕਿਸਾਨ ਦਾ 13 ਨੂੰ ਇਹ ਸੜਕਾਂ 10 ਦੀਆਂ ਰੋਕੀਆਂ ਹੋਈਆਂ ਨੇ। ਜੇ ਅੱਜ ਟ੍ਰੇਨ ਰੋਕੀ ਆ, ਇਹ ਸਰਕਾਰ ਦੇ ਦਬਾਅ ਆ ਤੇ ਲੋਕ ਸਾਡੇ ਨਾਲ ਆ। ਲੋਕਾਂ ਨੂੰ ਵੀ ਪਤਾ ਵਾ ਕਿ ਸਾਡੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕਾ ਹੋ ਰਿਹਾ, ਇਸ ਕਰਕੇ ਉਹ ਨਾਲ ਨੇ।
ਅੱਛਾ, ਜੇਕਰ ਗੱਲ ਕਰੀਏ ਜੇ ਅੱਜ ਦੀ ਮੀਟਿੰਗ ਵਿੱਚ ਸਿੱਟਾ ਕੋਈ ਨਹੀਂ ਨਿਕਲਦਾ ਅੱਜ ਦੀ ਮੀਟਿੰਗ 'ਚ, ਤੇ ਜਿਹੜਾ BKU Ugrahan ਦਾ ਜਿਹੜਾ ਜਿਵੇਂ ਤੁਸੀਂ ਰੇਲਵੇ ਟਰੈਕ ਜਾਮ ਕੀਤਾ, ਅੱਗੇ ਵੀ ਕੰਟੀਨਿਊ ਰਹੇਗਾ ਇੱਦਾਂ ਹੀ ਕਿ ਜਾਂ ਹੋਰ ਸੰਘਰਸ਼ ਤਿੱਖਾ ਹੋਊਗਾ?
ਨਹੀਂ, ਆਹ ਅੱਜ ਦਾ ਐਕਸ਼ਨ ਹੋਰ ਸੀਗਾ ਜੀ।
ਅਗਲਾ ਐਕਸ਼ਨ ਕੱਲ੍ਹ ਨੂੰ 16 ਦਾ ਬੰਦ ਆ ਤੇ 18 ਤਰੀਕ ਨੂੰ ਐਸਕੇਐਮ ਦੀ ਲੁਧਿਆਣੇ ਮੀਟਿੰਗ ਆ, ਜਿਹਦੇ ਵਿੱਚ ਜੇ ਸਰਕਾਰ ਨੇ ਇਹ ਗੱਲਾਂ ਨਹੀਂ ਮੰਨੀਆਂ, ਜੋ ਐਸਕੇਐਮ ਦਾ ਨਾਲ ਦੀ ਨਾਲ ਉਹ ਆ ਗਿਆ, ਸਾਡੀ ਜਥੇਬੰਦੀ ਉਹ ਤੇ ਖੜੂਗੀ ਤੇ ਚਾਹੇ ਉਹ ਦਿੱਲੀ ਦਾ ਪ੍ਰੋਗਰਾਮ ਜਲਦੀ ਆਊਗਾ ਤਾਂ ਦਿੱਲੀ ਜ਼ਰੂਰ ਜਾਣਾ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਦੁਬਾਰਾ ਕਿ ਇਹ ਰਾਜਪੁਰਾ ਸਟੇਸ਼ਨ ਹੈ, ਜਿੱਥੇ ਕਿ BKU ਏਕਤਾ ਉਗਰਾਹਾਂ ਵੱਲੋਂ ਜਿਹੜਾ ਕਿ ਕਿਸਾਨ ਇੱਥੇ ਬੈਠੇ ਹੋਏ ਨੇ। ਉਹਨਾਂ ਜਥੇਬੰਦੀਆਂ ਵੱਲੋਂ ਰੇਲਵੇ ਟਰੈਕ ਜਿਹੜਾ ਕਿ ਜਾਮ ਕੀਤਾ ਗਿਆ ਵਾ। ਤਸਵੀਰਾਂ ਰਾਜਪੁਰੇ ਦਿਖਾ ਰਹੇ ਹਾਂ ਤੁਹਾਨੂੰ। ਸੋ 12 ਤੋਂ ਲੈ ਕੇ 3 ਵਜੇ ਤੱਕ ਜਿਹੜਾ ਕਿ ਰੇਲਵੇ ਟਰੈਕ ਜਿਹੜਾ ਜਾਮ ਕੀਤਾ ਗਿਆ ਹੈ। ਇਹ ਕਿਸਾਨਾਂ ਦਾ ਕਹਿਣਾ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨਦੀਆਂ, ਸਰਕਾਰਾਂ ਨਹੀਂ ਮੰਨਦੀਆਂ ਤੇ ਸੰਘਰਸ਼ ਹੋਰ ਤਿੱਖਾ ਹੋਵੇਗਾ। ਲਖਵਿੰਦਰ ਸਿੰਘ, Dainik Savera TV, Rajpura.